ਸੰਗ ਸ਼ਰਮ ਦੀ ਘੁੰਡ ਦੇ ਓਹਲੇ, ਅੱਖਰ ਮਾਰਤੇ ਪੋਲੇ ਪੋਲੇ। ਵਲੈਤਣ ਸਿੱਖ ਲਈ ਸੋਹਲੇ ਸੋਹਲੇ, ਤੇ ਆਪਣੇ ਹੱਥੀਂ ਬੇਦਖ਼ਲੀ ਕਰਤੀ, ਜੋ ਮਾਤ ਮੇਰੀ ਪੰਜਾਬੀ ਸੀ। ਹੁਣ ਭਾਵੇਂ ਮੈਂ ਬੋਲਦਾ ਨਹੀਂ, ਪਰ ਉਂਜ ਜਮਾਤ ਮੇਰੀ ਪੰਜਾਬੀ ਸੀ। ਖੁੱਲ੍ਹੇ ਵਿਹੜੇ ਤਾਰਿਆਂ ਦੀ ਛਾਵੇਂ, ਖੁੱਲ੍ਹੇ ਵਿਹੜੇ ਤਾਰਿਆਂ ਦੀ ਛਾਵੇਂ, ਢਾਹ ਵਾਹਣ ਦੇ ਮੰਜੇ ਥਾਂਵੋਂ ਥਾਵੇਂ। ਪਾ ਲੱਤ ਕੜੰਗੀ ਸਿਰ ਰੱਖ ਕੇ ਬਾਹਵੇਂ, ਪਾ ਲੱਤ ਕੜੰਗੀ ਸਿਰ ਰੱਖ ਕੇ ਬਾਹਵੇਂ, ਸੌਣਾ ਸੁਣ ਕੇ ਮਾਂ ਤੋਂ ਮਿੱਠੀਆਂ ਜਿਹੀਆਂ ਲੋਰੀਆਂ, ਉਹ ਹਰ ਰਾਤ ਮੇਰੀ ਪੰਜਾਬੀ ਸੀ। ਹੁਣ ਭਾਵੇਂ ਮੈਂ ਬੋਲਦਾ ਨਹੀਂ, ਪਰ ਉਂਜ ਜਮਾਤ ਮੇਰੀ ਪੰਜਾਬੀ ਸੀ। ਕਹਿੰਦਾ, ਜਦੋਂ ਹੌਸਲੇ ਗਰੀਬੀ ਮੂਹਰੇ ਹਾਰ ਥੱਕੇ ਸੀ, ਨਿਕਲੋਂ ਪਿੰਡੋਂ ਮੋਢਿਆਂ ਉੱਤੋਂ ਭਾਰ ਚੁੱਕੇ ਸੀ, ਨਿਕਲੇ ਪਿੰਡੋਂ ਮੋਢਿਆਂ ਉੱਤੇ ਭਾਰ ਚੱਕੇ ਸੀ, ਆ ਵੱਡੇ ਸ਼ਹਿਰਾਂ ਦੇ ਵਿੱਚ ਖਾਧੇ ਧੱਕੇ ਸੀ, ਜੋ ਸਾਹ ਤੋਂ ਚੱਕ ਪਾਏ ਸੀ ਵਿੱਚ ਬੋਝੇ ਦੇ, ਉਹ ਭਾਗਾਂ ਵਾਲੀ ਖੈਰਾਤ ਮੇਰੀ ਪੰਜਾਬੀ ਸੀ। ਹੁਣ ਭਾਵੇਂ ਮੈਂ ਬੋਲਦਾ ਨਹੀਂ, ਪਰ ਉਂਜ ਜਮਾਤ ਮੇਰੀ ਪੰਜਾਬੀ ਸੀ। ਅੱਗੇ ਆਹ ਲਾਈਨ ਸੁਣਨ ਵਾਲੀ ਆ। ਕਹਿੰਦਾ, ਹੁਣ ਪੂਰਾ ਊੜਾ ਆੜਾ ਕਿੱਥੇ ਆਵੇ, ਹੁਣ ਪੂਰਾ ਊੜਾ ਆੜਾ ਕਿੱਥੇ ਆਵੇ, ਗੱਗਾ ਘੱਗਾ ਜੱਜਾ ਝੱਝਾ ਜਾਨ ਫਸਾਵੇ। ਫੱਫਾ ਡਾੜਾ ਤਾਂ ਗੱਲ ਵਿੱਚ ਹੀ ਅੜਦਾ ਜਾਵੇ, ਫੱਫਾ ਡਾੜਾ ਤਾਂ ਗੱਲ ਵਿੱਚ ਹੀ ਅੜਦਾ ਜਾਵੇ। ਹੁਣ ਤਾਂ 26 ਅੱਖਰੀ ਮਾਰ ਗਈ 35 ਨੂੰ, ਹੁਣ ਤਾਂ 26 ਅੱਖਰੀ ਮਾਰ ਗਈ 35 ਨੂੰ, ਪਰ ਪਹਿਲਾਂ ਸਾਰੀ ਗੱਲਬਾਤ ਮੇਰੀ ਪੰਜਾਬੀ ਸੀ। ਹੁਣ ਭਾਵੇਂ ਮੈਂ ਬੋਲਦਾ ਨਹੀਂ, ਉਂਜ ਮੇਰੀ ਜਮਾਤ ਪੰਜਾਬੀ ਸੀ, ਉਂਜ ਮੇਰੀ ਜਮਾਤ ਪੰਜਾਬੀ ਸੀ।